ਸ਼ਾਂਤਨੀ ਚੌਕ ਵਿੱਚ ਮਹਾਰਾਜ ਦੀ ਸ਼ਹੀਦ ਹੋ ਕੰਬਲੀ ਦੇ ਵਿੱਚ ਸੀਸ ਲਪੇਟਿਆ ਏ ਤੇ ਉਹ ਆਨੰਦਪੁਰ ਸਾਹਿਬ ਵੱਲੋਂ ਦੌੜੇ ਆਉਂਦੇ ਉਹ ਰਾਤ ਨੂੰ ਦੌੜਦੇ ਸੀ ਦੌੜ-ਦੌੜ ਕੇ ਸਫਰ ਕਰਦੇ ਸੀ ਕਿਤੇ ਲੋਕ ਕਿ ਬਹਿ ਜਾਣਾ ਵੀ ਕਿਸੇ ਦੀ ਨਜ਼ਰੀ ਨਾ ਪੈ ਜਾਵੇ ਇਸ ਤਰ੍ਹਾਂ ਉਹ ਦੌੜਦੇ ਦੌੜਦੇ ਤਰਾਵੜੀ ਆ ਗਏ ਉੱਥੇ ਸਥਾਨ ਬੜਿਆ ਹੁੰਦਾ ਤਰਾਵੜੀ ਇੱਕ ਨਵਾਬ ਦਾ ਕਿਲਾ ਹੈ ਕਿਲੇ ਦੇ ਪਿੱਛੇ ਇੱਕ ਛੱਪੜ ਹੈ ਤੇ ਛੱਪੜ ਦੇ ਉੱਤੇ ਸੰਘਣੀਆਂ ਝਾੜੀਆਂ ਨੇ ਤਿੰਨ ਚੜਨ ਲਗਾ ਸੀ ਤੇ ਭਾਈ ਜੈਤੇ ਨੇ ਗੁਰੂ ਜੀ ਦਾ ਸੀਸ ਛਾਤੀ ਨੂੰ ਲਾਇਆ ਹੋਇਆ ਏ ਥੱਕ ਬਹੁਤ ਗਿਆ ਏ ਤੇ ਕਿਲੇ ਦੇ ਪਿੱਛੇ ਜਾ ਕੇ ਨਾ ਤਲਾਬ ਦੇ ਕਿਨਾਰੇ ਝਾੜੀਆਂ ਦੇ ਵਿੱਚ ਜਾ ਕੇ ਲੋਕ ਕੇ ਬਹਿ ਗਿਆ ਇਹਨੇ ਨੂੰ ਧੋਬੀ ਦੇਵਾ ਰਾਉ ਉਹ ਕਪੜੇ ਧੋਣ ਵਾਸਤੇ ਆ ਗਿਆ ਜਦੋਂ ਨੇ ਕੱਪੜਿਆਂ ਦੀ ਗੰਢ ਰੱਖੀ ਕੀ ਦੇਖਦਾ ਵੀ ਝਾੜੀਆਂ ਹਿੱਲਦੀਆਂ ਨੇ ਥੋੜੀਆਂ-ਥੋੜੀਆਂ ਆਵਾਜ਼ ਦੇਿੰਦਾ ਕੌਣ ਐ ਝਾੜੀਆਂ ਵਿੱਚ ਭਾਈ ਦੇਤਾ ਜੀ ਨੇ ਹੋਰ ਘੁੱਟ ਕੇ ਸੀ ਸਲਾਇਆ ਤੇ ਅਗਾਹ ਨੂੰ ਹੋ ਗਿਆ ਵੀ ਕੌਣ ਐ ਆਵਾਜ਼ਾਂ ਮਾਰਦਾ ਮਾਰਦਾ ਅੱਗੇ ਚੜਾ ਗਿਆ ਝਾੜੀਆਂ ਨੂੰ ਖੋਲਣ ਲੱਪਿਆ ਕੌਣ ਐ ਤੂੰ ਮੈਂ ਗੁਰੂ ਤੇਗ ਬਹਾਦਰ ਜੀ ਦਾ ਸੇਕ ਹਾਂ ਜਦੋਂ ਇਹਨੀ ਗੱਲ ਆਖੀ ਨਾ ਦੇਵਾ ਰਾਮ ਦੇ ਹੱਥ ਜੁੜ ਗਏ ਕੋਈ ਗੁਰ ਸਿੱਖਾ ਇਹ ਝਾੜੀਆਂ ਵਿੱਚ ਕਿਉਂ ਬੜੀ ਜਾਂਦਾ ਹੈ ਚੱਲ ਮੇਰੇ ਘਰ ਥਕਿਆ ਲੱਗਦਾ ਇਹ ਆਰਾਮ ਕਰ ਲਈ ਕੰਮਕਾਰ ਹੁੰਦੇ ਹੀ ਰਹਿੰਦੇ ਨੇ ਸਿੱਖ ਭਾਗਾਂ ਨਾਲ ਮਿਲਦੇ ਨੇ ਉਹਨੇ ਕੱਪੜਿਆਂ ਦੀ ਗੰਢ ਉਸੇ ਤਰ੍ਹਾਂ ਚੁੱਕ ਲਈ ਤੇ ਘਰ ਨੂੰ ਮੁੜ ਪਿਆ ਚੱਲ ਚੱਲ ਗਏ ਕਰੋ ਜੀ ਦਾ ਕੀ ਹਾਲ ਹੈ ਪਰ ਤੂੰ ਤੇ ਕੁਝ ਬੋਲਦਾ ਹੀ ਨਹੀਂ ਲੱਗਦਾ ਲੰਬਾ ਬੈਠਾ ਤਿਆਰ ਕਰਕੇ ਆਇਆ ਹੈ ਕਿਸ ਤਰ੍ਹਾਂ ਗੱਲਾਂ ਕਰਦੇ ਕਰਦੇ ਉਹ ਘਰ ਤੱਕ ਚਲੇ ਗਏ ਸੀ ਘਰ ਦੇ ਅੱਗੇ ਜਾ ਕੇ ਖੁਸ਼ੀ ਵਿੱਚ ਆਵਾਜ਼ ਦਿੰਦਾ ਏ ਧੋਬਣ ਨੂੰ ਕਹਿੰਦਾ ਭਲੀਏ ਦਰਵਾਜ਼ਾ ਖੋਲ ਭਾਗ ਜਾਗੇ ਨੇ ਗੁਰੂ ਜੀ ਨੇ ਸਿੱਖ ਭੇਜਿਆ ਇਹ ਪੁਰਾਣੇ ਸਮਿਆਂ ਦੀਆਂ ਗੱਲਾਂ ਜਦੋਂ ਕੋਈ ਸਿੱਖ ਮਿਲਦਾ ਸੀ ਤੇ ਲੋਕ ਚਾਅ ਬਹੁਤ ਕਰਦੇ ਸੀ ਗੁਰੂ ਜੀ ਨੇ ਸਿੱਖ ਭੇਜਿਆ ਉਹਨੂੰ ਤਾਂ ਚਾਹ ਚੜ ਗਿਆ ਝਟ ਦੇਣੀ ਖੋਲਿਆ ਦਰਵਾਜ਼ਾ ਪਤੀ ਕੋਲੋਂ ਕੱਪੜਿਆਂ ਦੀ ਗੰਢ ਰਖਾਈ ਭਾਈ ਜੈਤੇ ਦੇ ਪੈਰੀ ਹੱਥ ਲਾਇਆ ਆ ਵੀਰਾ ਆ ਕੀ ਪਕੜਿਆ ਇਹ ਮੈਨੂੰ ਪਕੜਾ ਦੇ ਜਾਣ ਲੱਗਾ ਦੇ ਲਈ ਭਾਈ ਜੈਤੇ ਨੇ ਕੁੱਟ ਕੇ ਸ਼ਾਂਤੀ ਲਾਣ ਲਾ ਦਿੱਤਾ ਕੋਈ ਕੀਮਤੀ ਚੀਜ਼ ਲੱਗਦੀ ਤੇਰੀ ਮਰਦਗੀ ਬੀਰਾ ਕਿੰਨੇ ਮਹੀਨੇ ਹੋ ਗਏ ਮਹਾਰਾਜ ਜੀ ਦੇ ਦਰਸ਼ਨ ਨਹੀਂ ਹੋਏ ਅਨੰਦਪੁਰ ਸਾਹਿਬ ਗਈ ਸੀ ਪਤਾ ਲੱਗਾ ਉਹ ਕਿਤੇ ਦਿੱਲੀ ਦੱਕਣ ਵੱਲ ਗਏ ਨਾ ਮਹਾਰਾਜ ਜੀ ਵਾਸਤੇ ਇੱਕ ਚਦਰ ਤਿਆਰ ਕੀਤੀ ਹੈ ਮੇਰਾ ਬੜਾ ਚਾਹ ਸੀ ਵੀ ਜਿਸ ਆਸਣ ਤੇ ਉਹ ਬੈੰਦੇ ਨੇ ਉੱਥੇ ਬਿਸ਼ਾਣੀ ਏ ਬੀਰਾ ਤੂੰ ਹੁਣ ਅਨੰਦਪੁਰ ਸਾਹਿਬ ਚੱਲ ਰੇ ਨਾ ਇਤੂ ਗੀਤ ਕਰੀ ਉਹ ਚੱਦਰ ਨਾ ਮਹਾਰਾਜ ਜਿੱਥੇ ਬਹਿੰਦੇ ਨੇ ਉਹਨਾਂ ਦੇ ਆਸਣ ਤੇ ਬਿ사 ਆ ਗਈ ਛੱਡ ਦੇਣੀ ਜਾਂਦੀ ਏ ਤੇ ਚੱਦਰ ਖੋਲ ਕੇ ਮੈਂ ਦਿਖਾਣ ਲੱਗ ਪਈ ਆ ਵੇਖ ਚੱਦਰ ਭਾਈ ਗਏ ਤੇ ਨੇ ਤਾੜ ਲਿਆ ਪਿਆਰ ਵਾਗੇ ਨੇ ਕਹਿੰਦਾ ਭੈਣੇ ਚੱਦਰ ਬਿਛਾ ਦੇ ਮਹਾਰਾਜ ਆ ਗਏ ਬਿਛਾ ਦੇ ਚੱਦਰ ਆ ਗਏ ਮਹਾਰਾਜ ਤੋ ਵੀ ਤੇ ਥੋਪਣ ਹੈਰਾਨ ਹੋ ਗਏ ਕਿੱਥੇ ਆ ਗਏ ਮਹਾਰਾਜ ਛੱਡ ਦੇਣੀ ਜਾ ਕੇ ਗਲੀ ਵੱਲ ਵੇਖਿਆ ਪਿੱਛੇ ਨਹੀਂ ਕਿਤੇ ਵੀ ਨਹੀਂ ਆਏ ਕਿੱਥੇ ਐ ਤੋ ਵੀ ਕਹਿੰਦਾ ਤੂੰ ਚੱਦਰ ਪਛਾਦੇ ਉਹਨੇ ਨਾ ਚੱਦਰ ਪਛਾ ਕੇ ਦੋ ਸਰਾਣੇ ਵੀ ਨਾਲ ਰੱਖ ਦਿੱਤੇ ਤੇ ਭਾਈ ਦੇਤੇ ਨੇ ਖੋਲੀ ਆਪਣੀ ਬੁੱਕਲ ਤੇ ਬੁੱਕਲ ਵਿੱਚੋਂ ਕੱਢ ਕੇ ਨਾ ਮਹਾਰਾਜ ਦੀ ਦਾ ਸੀਸ ਕੋ ਸਪਲੰਗ ਦੇ ਉੱਤੇ ਰੱਖ ਦਿੱਤਾ ਜਦੋਂ ਤੋਂ ਬੀਤੇ ਤੋਂ ਉਹਨੇ ਵੇਖਿਆ ਬਹੁਤ ਬੇਰਾਗ ਕੀਤਾ ਓਏ ਦਾਦੇਆ ਬੜਾ ਚਾਹ ਸੀ ਤੇਰੇ ਦਰਸ਼ਨਾਂ ਦਾ ਪਰ ਇਸ ਤਰ੍ਹਾਂ ਥੋੜੀ ਸੋਚਿਆ ਸੀ ਬੜਾ ਚਾਹ ਸੀ ਕਦੀ ਇਹ ਦਰ ਦੀ ਲੰਗੇ ਸਾਡੇ ਗਰੀਬਾਂ ਦੇ ਘਰ ਚਰਨ ਪੈ ਜਾਣ ਬੜਾ ਚਾਹ ਸੀ ਇਹ ਚਦਰ ਤੇਰੇ ਆਸਰਾ ਤੇ ਵਿਸ਼ੇ ਪਰ ਇਸ ਤਰ੍ਹਾਂ ਰਹੀ ਸੀ ਸੋਚਿਆ ਪਣ ਤੇ ਪਲੰਗ ਦੇ ਪਾਵਿਆਂ ਨੂੰ ਫੜ ਕੇ ਰੋਈ ਜਾਂਦੀ ਏ ਤੇ ਧੋ ਵੀ ਨਾ ਸਾਰਾ ਦਿਨ ਉਹਨੇ ਚੱਦਰ ਦੀ ਚੌਰ ਬਣਾਈ ਏ ਤੇ ਮਹਾਰਾਜ ਜੀ ਦੇ ਸੀਸ ਨੂੰ ਝੁਲਾਈ ਜਾਂਦਾ ਹੈ ਇਸ ਤਰ੍ਹਾਂ ਹਿੱਜ਼ਕੀਆਂ ਲੈਂਦੇ ਆ ਉਹਨਾਂ ਦਾ ਸਾਰਾ ਦਿਨ ਲੱਗ ਗਿਆ ਸੀ ਜਦੋਂ ਹੰਦੇਰਾ ਹੋਣ ਲੱਗਾ ਤੇ ਭਾਈ ਜੱਤਾ ਕਹਿੰਦਾ ਮੇਰਾ ਸਫਰ ਨਬੇਰਾ ਹੈ ਤੇ ਮੈਂ ਹੁਣ ਜਾਂਦਾ ਉਨੇ ਝੱਡ ਦੇਣੀ ਚੰਦਰ ਦੀ ਤਹਿ ਲਾਈ ਤੇ ਕਹਿਣ ਲੱਗੀ ਵੀਰਾ ਛੇਤੀ ਲੈ ਜਾਓ ਇਹਨੇ ਨੂੰ ਦਰਵਾਜ਼ਾ ਖੜ ਗਿਆ ਗੋਂਡੀ ਆਇਆ ਇਹ ਦਰਬਾਰੀ ਸ਼ਾਹ ਜਦੋਂ ਦਰਵਾਜ਼ਾ ਖੜ ਗਿਆ ਨਾ ਤੇ ਭਾਈ ਜੱੱਦੇ ਨੇ ਝੱਡ ਦੇਣੀ ਚੱਕਿਆ ਸੀਸ ਤੇ ਚੁੱਕ ਕੇ ਨਾ ਪਿਛਲੇ ਅੰਦਰ ਜਾ ਕੇ ਲੋਕ ਗਿਆ ਦਰਬਾਰੀ ਸ਼ਾਹ ਆਇਆ ਕਹਿੰਦਾ ਦੇਵਾ ਰਾਮ ਸੁਣਿਆ ਤੇਰੇ ਘਰ ਸੇਖ ਆਇਆ ਹਾਵੀ ਆਇਆ ਹੈ ਉਹ ਮੇਰੇ ਤੇ ਵੀ ਤਰਸ ਕਰ ਕੇ ਤੇ ਜਾਂਦਾ ਜਾਂਦਾ ਮੇਰੇ ਘਰੇ ਚਰਨ ਪਾਉਦੇ ਹੋਦੇ ਕਹਿੰਦਾ ਤੂੰ ਘਰ ਚੱਲ ਮੈਂ ਲਿਆ ਭਾਈ ਜੈਤੇ ਨੂੰ ਦੱਸੀ ਤੇ ਭਾਈ ਜੈਤਾ ਮਹਾਰਾਜ ਦੀ ਦਸੀਸ ਚੁਕਿਆ ਵੀ ਲੰਘਦਾ ਲੰਘਦਾ ਉਧਰ ਦੀ ਹੋ ਜਾਂਦਾ ਜਦੋਂ ਗਏ ਨਾ ਉਹਦੇ ਘਰ ਦਰਬਾਰੀ ਸਾ ਬਹੁਤ ਪਿਆਰ ਵਾਲਾ ਹੁਣ ਜਦੋਂ ਤੂੰ ਅਨਤਪੁਰ ਜਾਏਗਾ ਨਾ ਗੁਰੂ ਜੀ ਨੂੰ ਦੱਸੀ ਕਿ ਤੇਰਾ ਦਰਬਾਰੀ ਤੈਨੂੰ ਯਾਦ ਕਰਦਾ ਉਹ ਸਮਝਦਾ ਅਰਦਾ ਗੁਰਸੇਖਾ ਮੇਰੇ ਗੋਡਿਆਂ 'ਚ ਬਲ ਨਹੀਂ ਰਿਹਾ ਮੇਰੀ 95 ਸਾਲ ਦੀ ਉਮਰ ਹੋ ਗਈ ਇਹ ਲੱਤਾਂ ਤੋੜ ਕੇ ਨਹੀਂ ਲੈ ਜਾਂਦੀਆਂ ਅਨੰਦਪੁਰੇ ਤੱਕ ਤੜਫਦਾ ਰਹਿੰਦਾ ਹਾਂ ਉਹਦੇ ਦਰਸ਼ਨਾਂ ਨੂੰ ਪਰ ਮੇਰੀ ਹਾਜ਼ਰੀ ਲਵਾ ਤੱਕਣ ਲੱਗਾ ਦਰਬਾਰੀ ਸ਼ਾਹ ਉਹ ਜੇ ਤੇਰੀ ਬੇਵਸੀ ਹੋ ਗਈਏ ਤੇਰੀਆਂ ਲੱਤਾਂ ਵਿੱਚ ਬਲ ਨਹੀਂ ਰਿਹਾ ਅਨੰਦਪੁਰ ਜਾਣ ਦਾ ਗੁਰੂ ਤੇਰੇ ਘਰ ਆ ਗਏ ਨੇ ਦਰਸ਼ਪ ਦੇ ਗੁਰੂ ਜੀ ਆ ਗਏ ਉਹ ਕਹਿੰਦਾ ਕਿੱਥੇ ਆ ਗਏ ਨੇ ਭਾਈ ਜੈਤੇ ਨੇ ਫਿਰ ਕੰਬਲੀ ਹਲਾਈ ਮਹਾਰਾਜ ਜੀ ਦੇ ਸੀਸ ਤੋਂ ਜਦੋਂ ਇਸ ਤਰ੍ਹਾਂ ਦਰਬਾਰੀ ਸ਼ਾਹ ਨੂੰ ਮਹਾਰਾਜ ਜੀ ਦਾ ਸੋਹਣਾ ਦਰਸ਼ਨ ਕਰਾਏ ਉਹ ਬੁੱਢਾ ਦਰਬਾਰੀ ਪੈਦਾਗ ਵਿੱਚ ਬਹੁਤ ਰੋਇਆ ਕਹਿੰਦਾ ਗੁਰੂ ਸਿਖਾ ਅਣਪ ਤੇ ਬੜੀ ਸੀ ਇਹਦੇ ਦਰਸ਼ਨਾ ਦੀ ਲੱਖਾਂ ਵਿੱਚ ਬਲ ਨਹੀਂ ਸੀ ਪਰ ਇਸ ਤਰ੍ਹਾਂ ਨਹੀਂ ਸੀ ਸੋਚਿਆ ਧੰਨ ਮੇਰੇ ਦਾਦਿਆ ਸਰੀਰ ਤੇ ਚਲਾ ਗਿਆ ਸਾਨੂੰ ਤੜਫਦਿਆਂ ਨੂੰ ਜਾਂਦਿਆਂ ਜਾਂਦਿਆਂ ਨੂੰ ਦਰਸ਼ਨ ਫਿਰ ਦੇ ਚਲਿਆ ਗਿਆ ਵਾਹ ਵਾਹ ਸਾਡੀ ਭਾਵਨਾ ਨੂੰ ਤੂੰ ਫਿਰ ਬਾਗਲਾ